ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸਰਦੀਆਂ ਦੇ ਵਿੱਚ ਅਮਰੂਦ ਖਾ ਲਓਗੇ ਤਾਂ ਅਮਰੂਦ ਖਾਣ ਦੇ ਬਹੁਤ ਫਾਇਦੇ ਹੋਣਗੇ, ਸਰੀਰ ਨੂੰ ਬਹੁਤ ਲਾਭ ਪਹੁੰਚੇਗਾ। ਪਰ ਤੁਸੀਂ ਅਕਸਰ ਅਮਰੂਦ ਖਰੀਦਦੇ ਹੋ ਤੇ ਉਹਨਾਂ ਨੂੰ ਖਾਣ ਲੱਗ ਜਾਂਦੇ ਹੋ, ਪਰ ਕਿਹੜੇ ਵੇਲੇ ਖਾਣਾ ਚਾਹੀਦਾ ਹੈਗਾ ਤੇ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਕਿਵੇਂ ਹੁੰਦਾ ਹੈ, ਕਿਹੜੇ ਤਰੀਕੇ ਨਾਲ ਤੁਸੀਂ ਇਸ ਨੂੰ ਖਾ ਸਕਦੇ ਹੋ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਦਰਅਸਲ ਸਰਦੀਆਂ ਦੇ ਵਿੱਚ ਕਈ ਅਜਿਹੇ ਫਲ ਤੇ ਸਬਜ਼ੀਆਂ ਆਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੀ ਤਾਸੀਰ ਠੰਡੀ ਹੁੰਦੀ ਹੈ। ਇਹਨਾਂ ਨੂੰ ਗਲਤ ਵੇਲੇ ਖਾਣ ਦੇ ਨਾਲ ਸਰਦੀ ਜ਼ੁਕਾਮ ਹੋ ਸਕਦਾ ਹੈ। ਅਮਰੂਦ ਵੀ ਇੱਕ ਅਜਿਹਾ ਹੀ ਫਲ ਹੈ ਜੋ ਕਿ ਸਿਹਤ ਲਈ ਪਾਵਰ ਹਾਊਸ ਤੋਂ ਘੱਟ ਨਹੀਂ ਹੈ। ਅਮਰੂਦ ਦੇ ਇੰਨੇ ਫਾਇਦੇ ਨੇ ਕਿ ਸੁਣ ਕੇ ਹੀ ਖਾਣ ਨੂੰ ਮਨ ਕਰ ਜਾਵੇਗਾ। ਇਸ ਨੂੰ ਸੇਬ ਦੇ ਨਾਲੋਂ ਵੀ ਵੱਧ ਲਾਭਦਾਇਕ ਮੰਨਿਆ ਜਾਂਦਾ ਹੈ, ਪਰ ਕਿਉਂਕਿ ਇਹ ਸਰਦੀਆਂ ਦੇ ਵਿੱਚ ਮਿਲਦਾ ਹੈਗਾ, ਇਸ ਦੇ ਲਈ ਕਈ ਲੋਕ ਇਸ ਨੂੰ ਘੱਟ ਖਾਂਦੇ ਨੇ। ਜੇ ਅਮਰੂਦ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਖਾਇਆ ਜਾਵੇ ਤਾਂ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਇਸ ਸਮੇਂ ਅਮਰੂਦ ਖਾਣ ਦੇ ਨਾਲ ਸਰਦੀ ਜ਼ੁਕਾਮ ਦਾ ਖਤਰਾ ਵੀ ਨਹੀਂ ਹੁੰਦਾ। ਹੁਣ ਗੱਲ ਇਹ ਵੀ ਅਮਰੂਦ ਖਾਣ ਦਾ ਸਹੀ ਸਮਾਂ ਕੀ ਹੈ। ਹਾਲਾਂਕਿ ਤੁਸੀਂ ਫਲ ਕਿਸੇ ਵੀ ਵੇਲੇ ਖਾ ਸਕਦੇ ਹੋ, ਇਸ ਦਾ ਕੋਈ ਟਾਈਮ ਟੇਬਲ ਨਹੀਂ ਹੁੰਦਾ। ਖਾਸ ਕਰਕੇ ਲੋਕ ਸਵੇਰੇ ਵੀ ਖਾਂਦੇ ਨੇ, ਦੁਪਹਿਰ ਨੂੰ ਵੀ ਖਾਂਦੇ ਨੇ ਤੇ ਕਈ ਲੋਕ ਸ਼ਾਮ ਨੂੰ ਵੀ ਖਾਂਦੇ ਨੇ। ਪਰ ਹਰ ਫਲ ਨੂੰ ਖਾਣ ਦਾ ਇੱਕ ਸਹੀ ਸਮਾਂ ਹੁੰਦਾ ਹੈ ਤਾਂ ਜੋ ਉਸ ਦੇ ਪੂਰੇ ਫਾਇਦੇ ਮਿਲ ਸਕਣ। ਇਹ ਉਸ ਦੇ ਵਿੱਚ ਮੌਜੂਦ ਪੋਸ਼ਕ ਤੱਤਾਂ ਦੇ ਉੱਤੇ ਨਿਰਭਰ ਕਰਦਾ ਹੈ। ਆਯੁਰਵੇਦ ਦੇ ਅਨੁਸਾਰ ਅਮਰੂਦ ਦੀ ਤਾਸੀਰ ਠੰਡੀ ਹੁੰਦੀ ਹੈ, ਇਸ ਕਰਕੇ ਇਸ ਨੂੰ ਸਵੇਰੇ ਖਾਲੀ ਪੇਟ ਜਾਂ ਫਿਰ ਰਾਤ ਦੇ ਸਮੇਂ ਖਾਣ ਤੋਂ ਬਚਣਾ ਚਾਹੀਦਾ ਹੈ। ਅਮਰੂਦ ਖਾਣ ਦਾ ਸਭ ਤੋਂ ਵਧੀਆ ਸਮਾਂ ਹੈ ਨਾਸ਼ਤੇ ਤੋਂ ਬਾਅਦ ਅਤੇ ਦੁਪਹਿਰ ਦੇ ਖਾਣੇ ਤੋਂ ਪਹਿਲਾਂ। ਇਸ ਵੇਲੇ ਖਾਧਾ ਗਿਆ ਅਮਰੂਦ ਸਰੀਰ ਨੂੰ ਵੱਧ ਤੋਂ ਵੱਧ ਫਾਇਦਾ ਦਿੰਦਾ ਹੈ। ਜੇ ਤੁਸੀਂ ਇਸ ਸਮੇਂ ਨਹੀਂ ਖਾ ਰਹੇ ਤਾਂ ਤੁਸੀਂ ਦੁਪਹਿਰ ਦੇ ਖਾਣੇ ਤੋਂ ਬਾਅਦ ਲਗਭਗ ਚਾਰ ਵਜੇ ਅਮਰੂਦ ਖਾ ਸਕਦੇ ਹੋ। ਫਿਰ ਗੱਲ ਆਉਂਦੀ ਹੈ ਵੀ ਸਰਦੀਆਂ ਦੇ ਵਿੱਚ ਅਮਰੂਦ ਖਾਣ ਦਾ ਸਹੀ ਤਰੀਕਾ ਕੀ ਹੈ। ਅਕਸਰ ਲੋਕ ਅਮਰੂਦ ਨੂੰ ਸਿੱਧਾ ਕੱਟ ਕੇ ਖਾ ਲੈਂਦੇ ਨੇ ਜਾਂ ਫਿਰ ਉਸ ਦੇ ਉੱਤੇ ਕਾਲਾ ਨਮਕ ਲਗਾ ਕੇ ਖਾ ਲੈਂਦੇ ਨੇ, ਪਰ ਜੇ ਤੁਹਾਨੂੰ ਸਰਦੀ ਖੰਘ ਦੀ ਸਮੱਸਿਆ ਰਹਿੰਦੀ ਹੈ ਤਾਂ ਅਮਰੂਦ ਖਾਣ ਤੋਂ ਬਾਅਦ ਜ਼ੁਕਾਮ ਹੋਣ ਦਾ ਡਰ ਵੀ ਹੁੰਦਾ ਹੈ, ਤਾਂ ਤੁਸੀਂ ਅਮਰੂਦ ਨੂੰ ਹਲਕਾ ਗਰਮ ਕਰਕੇ ਖਾ ਸਕਦੇ ਹੋ। ਕਟਿਆ ਹੋਇਆ ਅਮਰੂਦ ਇੱਕ ਪੈਨ ਦੇ ਵਿੱਚ ਪਾਓ, ਉਸ ਵਿੱਚ ਇੱਕ ਚਮਚ ਬੂਰਾ, ਦੇਸੀ ਸ਼ੱਕਰ ਅਤੇ ਥੋੜਾ ਕਾਲਾ ਨਮਕ ਮਿਲਾਓ, ਫਿਰ ਇਸ ਨੂੰ ਹਲਕਾ ਗਰਮ ਕਰਕੇ ਖਾਓ। ਇਸ ਤਰੀਕੇ ਦੇ ਨਾਲ ਅਮਰੂਦ ਖਾਣ ਦੇ ਨਾਲ ਇਸ ਦੀ ਤਾਸੀਰ ਬਦਲ ਜਾਂਦੀ ਹੈ। ਇਹ ਸਰੀਰ ਨੂੰ ਠੰਡਾ ਨਹੀਂ ਕਰਦਾ ਅਤੇ ਸਰਦੀ ਜ਼ੁਕਾਮ ਤੋਂ ਵੀ ਰਾਹਤ ਦਿੰਦਾ ਹੈ ਤੇ ਤੁਹਾਨੂੰ ਸਰਦੀ ਜ਼ੁਕਾਮ ਬਿਲਕੁਲ ਵੀ ਨਹੀਂ ਹੋਣ ਦਿੰਦਾ। ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਜੇਕਰ ਤੁਸੀਂ ਅਮਰੂਦ ਦੇ ਫਾਇਦੇ ਨਹੀਂ ਜਾਣਦੇ ਸੀਗੇ ਤਾਂ ਇਹ ਵੀਡੀਓ ਉਹਨਾਂ ਲੋਕਾਂ ਨੂੰ ਜ਼ਰੂਰ ਸਾਂਝੀ ਕਰ ਦਿਓ ਜਿਨ੍ਹਾਂ ਨੂੰ ਅਮਰੂਦ ਖਾਣ ਦੇ ਫਾਇਦੇ ਬਿਲਕੁਲ ਵੀ ਨਹੀਂ ਪਤਾ ਹੈ। ਤੇ ਤੁਹਾਨੂੰ ਵੀ ਉਮੀਦ ਕਰਦੀ ਹਾਂ ਇਹਨਾਂ ਦੇ ਫਾਇਦੇ ਪਤਾ ਲੱਗ ਗਏ ਹੋਣਗੇ, ਕਿਉਂਕਿ ਇਹ ਫਾਇਦੇ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਤੁਸੀਂ ਕੋਈ ਚੀਜ਼ ਖਾਂਦੇ ਤਾਂ ਹੋ, ਪਰ ਉਹਦੇ ਬੈਨੀਫਿਟ ਤੇ ਕੀ ਹੁੰਦੇ ਨੇ ਇਹ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ। ਪਰ ਜੇਕਰ ਤੁਸੀਂ ਹੁਣ ਅਮਰੂਦ ਖਾਂਦੇ ਹੋ ਤਾਂ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਅਮਰੂਦ ਖਾਂਦੇ ਹੋ ਤਾਂ ਸਰਦੀਆਂ ਦੇ ਵਿੱਚ, ਠੰਡ ਦੇ ਵਿੱਚ ਤੁਹਾਨੂੰ ਬਿਲਕੁਲ ਵੀ ਸਰਦੀ ਜ਼ੁਕਾਮ ਨਹੀਂ ਲੱਗੇਗਾ।
ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸਰਦੀਆਂ ਦੇ ਵਿੱਚ ਅਮਰੂਦ ਖਾ ਲਓਗੇ ਤਾਂ ਅਮਰੂਦ ਖਾਣ ਦੇ ਬਹੁਤ ਫਾਇਦੇ ਹੋਣਗੇ, ਸਰੀਰ ਨੂੰ ਬਹੁਤ ਲਾਭ ਪਹੁੰਚੇਗਾ। ਪਰ ਤੁਸੀਂ ਅਕਸਰ ਅਮਰੂਦ ਖਰੀਦਦੇ ਹੋ ਤੇ ਉਹਨਾਂ ਨੂੰ ਖਾਣ ਲੱਗ ਜਾਂਦੇ ਹੋ, ਪਰ ਕਿਹੜੇ ਵੇਲੇ ਖਾਣਾ ਚਾਹੀਦਾ ਹੈਗਾ ਤੇ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਕਿਵੇਂ ਹੁੰਦਾ ਹੈ, ਕਿਹੜੇ ਤਰੀਕੇ ਨਾਲ ਤੁਸੀਂ ਇਸ ਨੂੰ ਖਾ ਸਕਦੇ ਹੋ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਦਰਅਸਲ ਸਰਦੀਆਂ ਦੇ ਵਿੱਚ ਕਈ ਅਜਿਹੇ ਫਲ ਤੇ ਸਬਜ਼ੀਆਂ ਆਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੀ ਤਾਸੀਰ ਠੰਡੀ ਹੁੰਦੀ ਹੈ। ਇਹਨਾਂ ਨੂੰ ਗਲਤ ਵੇਲੇ ਖਾਣ ਦੇ ਨਾਲ ਸਰਦੀ ਜ਼ੁਕਾਮ ਹੋ ਸਕਦਾ ਹੈ। ਅਮਰੂਦ ਵੀ ਇੱਕ ਅਜਿਹਾ ਹੀ ਫਲ ਹੈ ਜੋ ਕਿ ਸਿਹਤ ਲਈ ਪਾਵਰ ਹਾਊਸ ਤੋਂ ਘੱਟ ਨਹੀਂ ਹੈ। ਅਮਰੂਦ ਦੇ ਇੰਨੇ ਫਾਇਦੇ ਨੇ ਕਿ ਸੁਣ ਕੇ ਹੀ ਖਾਣ ਨੂੰ ਮਨ ਕਰ ਜਾਵੇਗਾ। ਇਸ ਨੂੰ ਸੇਬ ਦੇ ਨਾਲੋਂ ਵੀ ਵੱਧ ਲਾਭਦਾਇਕ ਮੰਨਿਆ ਜਾਂਦਾ ਹੈ, ਪਰ ਕਿਉਂਕਿ ਇਹ ਸਰਦੀਆਂ ਦੇ ਵਿੱਚ ਮਿਲਦਾ ਹੈਗਾ, ਇਸ ਦੇ ਲਈ ਕਈ ਲੋਕ ਇਸ ਨੂੰ ਘੱਟ ਖਾਂਦੇ ਨੇ। ਜੇ ਅਮਰੂਦ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਖਾਇਆ ਜਾਵੇ ਤਾਂ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਇਸ ਸਮੇਂ ਅਮਰੂਦ ਖਾਣ ਦੇ ਨਾਲ ਸਰਦੀ ਜ਼ੁਕਾਮ ਦਾ ਖਤਰਾ ਵੀ ਨਹੀਂ ਹੁੰਦਾ। ਹੁਣ ਗੱਲ ਇਹ ਵੀ ਅਮਰੂਦ ਖਾਣ ਦਾ ਸਹੀ ਸਮਾਂ ਕੀ ਹੈ। ਹਾਲਾਂਕਿ ਤੁਸੀਂ ਫਲ ਕਿਸੇ ਵੀ ਵੇਲੇ ਖਾ ਸਕਦੇ ਹੋ, ਇਸ ਦਾ ਕੋਈ ਟਾਈਮ ਟੇਬਲ ਨਹੀਂ ਹੁੰਦਾ। ਖਾਸ ਕਰਕੇ ਲੋਕ ਸਵੇਰੇ ਵੀ ਖਾਂਦੇ ਨੇ, ਦੁਪਹਿਰ ਨੂੰ ਵੀ ਖਾਂਦੇ ਨੇ ਤੇ ਕਈ ਲੋਕ ਸ਼ਾਮ ਨੂੰ ਵੀ ਖਾਂਦੇ ਨੇ। ਪਰ ਹਰ ਫਲ ਨੂੰ ਖਾਣ ਦਾ ਇੱਕ ਸਹੀ ਸਮਾਂ ਹੁੰਦਾ ਹੈ ਤਾਂ ਜੋ ਉਸ ਦੇ ਪੂਰੇ ਫਾਇਦੇ ਮਿਲ ਸਕਣ। ਇਹ ਉਸ ਦੇ ਵਿੱਚ ਮੌਜੂਦ ਪੋਸ਼ਕ ਤੱਤਾਂ ਦੇ ਉੱਤੇ ਨਿਰਭਰ ਕਰਦਾ ਹੈ। ਆਯੁਰਵੇਦ ਦੇ ਅਨੁਸਾਰ ਅਮਰੂਦ ਦੀ ਤਾਸੀਰ ਠੰਡੀ ਹੁੰਦੀ ਹੈ, ਇਸ ਕਰਕੇ ਇਸ ਨੂੰ ਸਵੇਰੇ ਖਾਲੀ ਪੇਟ ਜਾਂ ਫਿਰ ਰਾਤ ਦੇ ਸਮੇਂ ਖਾਣ ਤੋਂ ਬਚਣਾ ਚਾਹੀਦਾ ਹੈ। ਅਮਰੂਦ ਖਾਣ ਦਾ ਸਭ ਤੋਂ ਵਧੀਆ ਸਮਾਂ ਹੈ ਨਾਸ਼ਤੇ ਤੋਂ ਬਾਅਦ ਅਤੇ ਦੁਪਹਿਰ ਦੇ ਖਾਣੇ ਤੋਂ ਪਹਿਲਾਂ। ਇਸ ਵੇਲੇ ਖਾਧਾ ਗਿਆ ਅਮਰੂਦ ਸਰੀਰ ਨੂੰ ਵੱਧ ਤੋਂ ਵੱਧ ਫਾਇਦਾ ਦਿੰਦਾ ਹੈ। ਜੇ ਤੁਸੀਂ ਇਸ ਸਮੇਂ ਨਹੀਂ ਖਾ ਰਹੇ ਤਾਂ ਤੁਸੀਂ ਦੁਪਹਿਰ ਦੇ ਖਾਣੇ ਤੋਂ ਬਾਅਦ ਲਗਭਗ ਚਾਰ ਵਜੇ ਅਮਰੂਦ ਖਾ ਸਕਦੇ ਹੋ। ਫਿਰ ਗੱਲ ਆਉਂਦੀ ਹੈ ਵੀ ਸਰਦੀਆਂ ਦੇ ਵਿੱਚ ਅਮਰੂਦ ਖਾਣ ਦਾ ਸਹੀ ਤਰੀਕਾ ਕੀ ਹੈ। ਅਕਸਰ ਲੋਕ ਅਮਰੂਦ ਨੂੰ ਸਿੱਧਾ ਕੱਟ ਕੇ ਖਾ ਲੈਂਦੇ ਨੇ ਜਾਂ ਫਿਰ ਉਸ ਦੇ ਉੱਤੇ ਕਾਲਾ ਨਮਕ ਲਗਾ ਕੇ ਖਾ ਲੈਂਦੇ ਨੇ, ਪਰ ਜੇ ਤੁਹਾਨੂੰ ਸਰਦੀ ਖੰਘ ਦੀ ਸਮੱਸਿਆ ਰਹਿੰਦੀ ਹੈ ਤਾਂ ਅਮਰੂਦ ਖਾਣ ਤੋਂ ਬਾਅਦ ਜ਼ੁਕਾਮ ਹੋਣ ਦਾ ਡਰ ਵੀ ਹੁੰਦਾ ਹੈ, ਤਾਂ ਤੁਸੀਂ ਅਮਰੂਦ ਨੂੰ ਹਲਕਾ ਗਰਮ ਕਰਕੇ ਖਾ ਸਕਦੇ ਹੋ। ਕਟਿਆ ਹੋਇਆ ਅਮਰੂਦ ਇੱਕ ਪੈਨ ਦੇ ਵਿੱਚ ਪਾਓ, ਉਸ ਵਿੱਚ ਇੱਕ ਚਮਚ ਬੂਰਾ, ਦੇਸੀ ਸ਼ੱਕਰ ਅਤੇ ਥੋੜਾ ਕਾਲਾ ਨਮਕ ਮਿਲਾਓ, ਫਿਰ ਇਸ ਨੂੰ ਹਲਕਾ ਗਰਮ ਕਰਕੇ ਖਾਓ। ਇਸ ਤਰੀਕੇ ਦੇ ਨਾਲ ਅਮਰੂਦ ਖਾਣ ਦੇ ਨਾਲ ਇਸ ਦੀ ਤਾਸੀਰ ਬਦਲ ਜਾਂਦੀ ਹੈ। ਇਹ ਸਰੀਰ ਨੂੰ ਠੰਡਾ ਨਹੀਂ ਕਰਦਾ ਅਤੇ ਸਰਦੀ ਜ਼ੁਕਾਮ ਤੋਂ ਵੀ ਰਾਹਤ ਦਿੰਦਾ ਹੈ ਤੇ ਤੁਹਾਨੂੰ ਸਰਦੀ ਜ਼ੁਕਾਮ ਬਿਲਕੁਲ ਵੀ ਨਹੀਂ ਹੋਣ ਦਿੰਦਾ। ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਜੇਕਰ ਤੁਸੀਂ ਅਮਰੂਦ ਦੇ ਫਾਇਦੇ ਨਹੀਂ ਜਾਣਦੇ ਸੀਗੇ ਤਾਂ ਇਹ ਵੀਡੀਓ ਉਹਨਾਂ ਲੋਕਾਂ ਨੂੰ ਜ਼ਰੂਰ ਸਾਂਝੀ ਕਰ ਦਿਓ ਜਿਨ੍ਹਾਂ ਨੂੰ ਅਮਰੂਦ ਖਾਣ ਦੇ ਫਾਇਦੇ ਬਿਲਕੁਲ ਵੀ ਨਹੀਂ ਪਤਾ ਹੈ। ਤੇ ਤੁਹਾਨੂੰ ਵੀ ਉਮੀਦ ਕਰਦੀ ਹਾਂ ਇਹਨਾਂ ਦੇ ਫਾਇਦੇ ਪਤਾ ਲੱਗ ਗਏ ਹੋਣਗੇ, ਕਿਉਂਕਿ ਇਹ ਫਾਇਦੇ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਤੁਸੀਂ ਕੋਈ ਚੀਜ਼ ਖਾਂਦੇ ਤਾਂ ਹੋ, ਪਰ ਉਹਦੇ ਬੈਨੀਫਿਟ ਤੇ ਕੀ ਹੁੰਦੇ ਨੇ ਇਹ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ। ਪਰ ਜੇਕਰ ਤੁਸੀਂ ਹੁਣ ਅਮਰੂਦ ਖਾਂਦੇ ਹੋ ਤਾਂ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਅਮਰੂਦ ਖਾਂਦੇ ਹੋ ਤਾਂ ਸਰਦੀਆਂ ਦੇ ਵਿੱਚ, ਠੰਡ ਦੇ ਵਿੱਚ ਤੁਹਾਨੂੰ ਬਿਲਕੁਲ ਵੀ ਸਰਦੀ ਜ਼ੁਕਾਮ ਨਹੀਂ ਲੱਗੇਗਾ।